ਤੁਸੀਂ ਵੇਖ ਰਹੇ ਹੋ OzView, ਮੈਂ ਹਾਂ ਪਰਮਦੀਪ ਸਿੰਘ ਨਰੈਣ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ੀ ਵੱਲੋਂ ਨਵੀਂ ਕੈਬਨਿਟ ਦੀ ਪਹਿਲੀ ਮੀਟਿੰਗ ਵਿੱਚ ਲੋਕ ਭਲਾਈ ਅਤੇ ਮੌਸਮੀ ਤਬਦੀਲੀ ਸੰਬੰਧੀ ਮੁੱਦਿਆਂ ਤੇ ਜ਼ੋਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਪਹਿਲੀ ਤਰਜੀਹ ਲੋਕਾਂ ਦੀ ਸੇਵਾ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤਿਕ ਖੇਡਾਂ। ਉਹਨਾਂ ਨੇ ਉੱਤਰੀ ਹੰਟਰ ਖੇਤਰ ਦਾ ਦੌਰਾ ਕਰਕੇ S E S ਅਤੇ ਮਰੀਨ ਰੈਸਕਿਊ ਵਰਗੀਆਂ ਸੇਵਾਵਾਂ ਦੇ ਵਲੰਟੀਅਰਸ ਦੀ ਸਲਾਹਨਾ ਕੀਤੀ। ਉਹਨਾਂ ਕਿਹਾ ਕਿ ਮੌਸਮੀ ਤਬਦੀਲੀ ਕਾਰਨ ਚੱਕਰਵਾਤ, ਸੈਲਾਬ ਅਤੇ ਖੁਸ਼ਕਸਾਲੀ ਵਰਗੀਆਂ ਪ੍ਰਕਿਰਤਕ ਆਫਤਾਂ ਦੀ ਤੀਬਰਤਾ ਵੱਧ ਰਹੀ ਹੈ। ਇਸ ਲਈ ਲੰਮੇ ਸਮੇਂ ਲਈ ਤਿਆਰੀ ਅਤੇ ਮਜ਼ਬੂਤ ਨੀਤੀਆਂ ਦੀ ਲੋੜ ਹੈ। ਪ੍ਰਧਾਨ ਮੰਤਰੀ ਨੇ ਅੱਜ ਕ੍ਰਿਸਟੀ ਮਕਵੇਨ ਦੇ ਨਾਲ ਪੋਰਟ ਮੈਕੁਏਰੀ, ਕੈਂਪਸੀ ਅਤੇ ਟਾਰੀ ਵਰਗੀਆਂ ਪ੍ਰਭਾਵਿਤ ਕਮਿਊਨਿਟੀਆਂ ਦਾ ਦੌਰਾ ਵੀ ਕੀਤਾ, ਜਿੱਥੇ ਹੜ੍ਹ ਨਾਲ ਪੀੜਤ ਲੋਕਾਂ ਲਈ ਰਾਹਤ ਕਾਰਜਾਂ ਲਈ ਵਧੀਕ ਡਿਫੈਂਸ ਕਰਮਚਾਰੀਆਂ ਨੂੰ ਤਾਇਨਾਤ ਕਰਨ ਦੀ ਗੱਲ ਵੀ ਆਖੀ ਗਈ। ਉਹਨਾਂ ਦੁਹਰਾਇਆ ਕਿ ਸਰਕਾਰ ਦੇ ਵਾਅਦੇ ਮੁਫਤ ਟੇਫ, ਸਸਤੀ ਚਾਈਲਡ ਕੇਅਰ, ਮੈਡੀਕੇਅਰ ਦੀ ਮਜ਼ਬੂਤੀ ਅਤੇ ਕਲੀਨ ਐਨਰਜੀ ਸਭ ਲਾਗੂ ਕੀਤੇ ਜਾਣਗੇ। ਕੈਬਨਿਟ ਦੀ ਅਗਲੀ ਮੀਟਿੰਗ ਪਰਥ ਵਿੱਚ ਹੋਵੇਗੀ। ਇਹ ਸੀ ਅੱਜ ਦੀ ਵੱਡੀ ਖਬਰ। OzView ਤੇ ਹੋਰ ਅਪਡੇਟਸ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।